ਨਮਸਕਾਰ ਜੀ।
ਨਮਸਕਾਰ ਮਹਾਰਾਜ।
ਮਹਾਰਾਜ, ਫੇਰ ਆਪਾਂ ਮੰਗਲਵਾਰ ਦੀ ਵੀਡੀਓ ਪਾਉਣੀ ਆ ਜੀ। ਉਹ ਤੋਂ ਪਹਿਲਾਂ ਜਿਹੜਾ ਆਪਾਂ ਉਹ ਤੈਅ ਕੀਤਾ ਵੀ ਆਪਾਂ ਇਕਿਆਵਨ ਸੌ ਫੀਸ ਰੱਖ ਦੇਣੀ ਹੈ ਅਤੇ Free ਨਹੀਂ ਕਰਨਾ, ਉਹ ਤੁਸੀਂ ਦੱਸੋ ਜੀ, ਆਪਾਂ ਕਿਉਂ ਤੈਅ ਕੀਤਾ ਇੱਦਾਂ, ਕਾਹਤੇ ਆਪਾਂ ਇੱਦਾਂ ਇਹ ਕਦਮ ਚੁੱਕਿਆ ਜੀ?
ਇਹਦੇ ਵਿੱਚ ਚਰਨਜੀਤ ਸਿੰਘ ਜੀ, ਇਹ ਬੇਨਤੀ ਆ ਮੇਰੀ ਸਾਰੇ ਸਰੋਤਿਆਂ ਨੂੰ ਜੋ ਸੁਣਦੇ ਨੇ ਜਾਂ ਜਿਨ੍ਹਾਂ ਨੇ ਨਹੀਂ ਸੁਣਿਆ,
ਹਾਂਜੀ। ਹਾਂਜੀ।
ਕਿਉਂਕਿ ਆਪਾਂ ਨਵੇਂ ਨਵੇਂ ਆਏ ਆ ਹਨਾ ਬਾਈ, ਇਹ ਸਾਰਿਆਂ ਨੂੰ ਇਦਾਂ ਲੱਗਦਾ ਵੀ ਇਹ ਤੰਤਰ ਮੰਤਰ ਵਾਲੇ ਗਲਤ ਹੁੰਦੇ ਨੇ, ਇਹ ਪ੍ਰਭਾਵਿਤ ਪਾਉਂਦੇ ਨੇ, ਇਹ ਏਕਣ ਲਾਉਂਦੇ ਨੇ ਹਨਾ।
ਹਾਂਜੀ। ਹਾਂਜੀ।
ਉਹਦੇ ਕਰਕੇ ਆਪਣੇ ਕੋਲ ਕਈ ਵਾਰੀ ਉਹ ਬੰਦਾ ਦੋ ਦੋ ਦਿਨ ਮੇਰੇ ਨਾਲ ਗੱਲਾਂ ਬਾਤਾਂ ਮਾਰੀ ਜਾਂਦਾ।
ਅੱਛਾ ਜੀ।
ਤੁਸੀਂ ਮਹਾਰਾਜ ਆਹ ਦੱਸੋ ਪੰਡਤ ਜੀ, ਤੁਸੀਂ ਸ਼ਾਸਤਰੀ ਜੀ ਆਹ ਦੱਸੋ, ਤੁਸੀਂ ਬ੍ਰਹਮ ਵਿਦਿਆ ਵਾਲੇ ਹੋ ਆਹ ਦੱਸੋ, ਤੇ ਉਹਦੇ ਵਿੱਚ ਦੱਸਦੇ ਦੇ ਹੀ ਮੇਰਾ ਟਾਈਮ ਲੰਘ ਜਾਂਦਾ ਹਨਾ।
ਅੱਛਾ ਜੀ।
ਫੇਰ ਕਹਿਣਗੇ ਵੀ ਤੁਸੀਂ ਐਂ ਕਰੋ, ਸਾਡੇ ਕੋਲ ਪੈਸਾ ਨਹੀਂ ਹੈਗਾ, ਵੀ ਤੁਸੀਂ ਆਪਣੇ ਕੋਲੋਂ ਲਾ ਕੇ ਵੀ ਸਾਡੇ ਕੋਲ ਪੈਸੇ ਆਉਣਗੇ ਅਸੀਂ ਫੇਰ ਦੇਵਾਂਗੇ।
ਅੱਛਾ ਜੀ।
ਤੇ ਹੁਣ ਜਿਹਨੂੰ ਖੁਸ਼ੀ ਮਿਲ ਗਈ, ਉਹ ਤੇਰਾ ਕੀ ਖਿਆਲ ਆ ਚਰਨਜੀਤ ਸਿੰਘ ਜੀ ਮਹਾਰਾਜ ਵੀ ਉਹ ਆਪਾਂ ਨੂੰ ਪੈਸੇ ਦਊਗਾ?
ਹਾਂਜੀ। ਜਿਹਨੂੰ ਮਿਲ ਗਈ ਜੀ, ਉਹ ਬੰਦੇ 'ਤੇ ਉਹਦੇ 'ਤੇ ਡਿਪੈਂਡ ਕਰਦਾ ਵੀ ਕਿਹੋ ਜਿਹਾ ਬੰਦਾ। ਕਈ ਤਾਂ ਆਪਣਾ ਆਇਓ ਮਾਰ ਜਾਣਗੇ ਜੀ ਹੱਕ ਲੈ ਕੇ ਵੀ ਇੱਦਾਂ ਵੀ ਕੰਮ ਹੋ ਗਿਆ ਛੱਡੋ ਪਰੇ, ਇੱਦਾਂ ਵੀ ਕਰਦੇ ਨੇ ਜੀ।
ਹਾਂ, ਇਸ ਕਰਕੇ ਨਾ ਇਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਦਿੱਕਤ ਆਈ ਆ, ਪਹਿਲਾਂ ਨਹੀਂ ਆਈ।
ਹਾਂਜੀ। ਹੂੰ। ਅੱਛਾ ਜੀ।
ਤੇ ਆਪਾਂ ਕਹਿੰਦੇ ਵੀ ਆਪਾਂ ਕਿਸੇ ਦਾ ਜੀਵਨ ਨੂੰ ਸੌਖਾ ਚਲਾ ਸਕੀਏ ਹਨਾ ਜੀ, ਤੇ ਉਹਨੂੰ ਮੰਗਲ ਕਰ ਸਕੀਏ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਅਵਲ ਗੱਲ ਆ, ਕੋਈ ਵੀ ਬੰਦਾ ਹੈ ਉਹ ਇਹ ਸੋਚਦਾ ਵੀ ਮੈਂ ਤਾਂ ਠੀਕ ਆ, ਬਸ ਮੇਰਾ ਤਾਂ ਰੱਬ ਕਰ ਰਿਹਾ ਨਾ ਕੰਮ, ਤੂੰ ਮਾੜਾ ਕਰ ਰਿਹਾ, ਰੱਬ ਨੇ ਤਾਂ ਉਹੋ ਜਿਹਾ ਹੀ ਫਲ ਦੇਣਾ ਕਿ ਨਹੀਂ?
ਹਾਂਜੀ। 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 ਹਾਂਜੀ, ਸਹੀ ਗੱਲ ਹੈ ਜੀ।
ਜਿਹੋ ਜਿਹਾ ਹੁਣ ਮੰਨ ਲਓ ਚਾਹੇ ਇੰਜੀਨੀਅਰ ਆ ਚਾਹੇ ਦਿਹਾੜੀ ਵਾਲਾ ਬੰਦਾ ਹੈ, ਤੇ ਉਹਨੂੰ ਮਜ਼ਦੂਰੀ ਦੇ ਹਿਸਾਬ ਨਾਲ ਮਿਲਣਾ, ਇੰਜੀਨੀਅਰ ਨੂੰ ਉਹਦੇ ਹਿਸਾਬ ਨਾਲ ਮਿਲਣਾ, ਤੇ ਉਹਦੇ ਜਿਹੋ ਜਿਹਾ ਕੰਮ ਕਰੂ।
ਹਾਂਜੀ। ਹਾਂਜੀ।
ਜੇ ਮਜ਼ਦੂਰ ਕਹੇ ਵੀ ਮੈਂ ਮਿਸਤਰੀ ਦੀ ਦਿਹਾੜੀ ਲੈਣੀ ਆ, ਉਹ ਕਦੇ ਹੋ ਸਕਦਾ?
ਸਹੀ ਗੱਲ ਹੈ ਜੀ, ਨਹੀਂ ਜੀ।
ਤੇ ਉਸ ਕਰਕੇ ਮੇਰਾ ਯਾਰ ਕਾਫੀ ਦਿਮਾਗ ਮਹਾਰਾਜ ਪੰਜਾਬੀਆਂ ਨੂੰ ਬੇਨਤੀ ਆ ਵੀ ਆਪਾਂ ਪੰਜਾਬੀਆਂ ਵਾਸਤੇ ਸਪੈਸ਼ਲ ਖੋਲ੍ਹਿਆ ਇਹ ਹੈ ਨਾ, ਵੀ ਕੀ ਹੁੰਦਾ ਇਹ, ਵੀ ਅਗਲਾ ਸਮਝੇ ਵੀ ਬਹੁਤਾ ਆਪ ਕਰ ਸਕੇ ਮਾੜਾ ਮੋਟਾ, ਤੇ ਬਾਕੀ ਜਿਹੜਾ ਕਰ ਸਕੇ ਸੌਖਾ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਆਪਾਂ ਨੇ ਇੱਕ ਮੇਰੇ ਕੋਲ ਕਾਲ ਆਈ ਸੀ ਤੇ ਦਿੱਲੀ ਤੋਂ ਹੀ, ਉਹ ਮੇਰੇ ਨਾਲ ਦੋ ਦਿਨ ਮਹਾਰਾਜ ਟਾਈਮ ਲੱਗ ਗਿਆ, ਇਹ ਬਾਬਾ ਜੀ ਕਿਉਂ ਹੋਇਆ, ਇਹ ਬਾਬਾ ਜੀ ਐਂ ਹੋਇਆ, ਤੁਸੀਂ ਫੀਸ ਲੈ ਲਿਓ, ਤੁਸੀਂ ਐਂ ਕਰ ਲਿਓ।
ਹਾਂਜੀ। ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਵੀ ਸ਼ਨੀ ਮਹਾਰਾਜ ਮੇਰੇ ਵਾਸਤੇ ਸ਼ਨੀਵਾਰ ਆ, ਵੀ Free ਹੁੰਦੀ ਆ, ਵੀ ਮੇਰੀ ਕੋਈ ਫੀਸ ਨਹੀਂ ਹੁੰਦੀ, ਉਹ ਜਿੱਥੋਂ ਮਰਜ਼ੀ ਕਰਾਵੇ।
ਹਾਂਜੀ। ਹਾਂਜੀ। ਹਾਂਜੀ।
ਹਾਂ ਵੀ ਉਹ ਬੰਦਾ ਜਿਹਨੇ ਇਹ ਕੰਮ ਕਰਨਾ, ਜਿਵੇਂ ਡਾਕਟਰ, ਉਹ ਮੇਨ ਮਤਲਬ ਇੱਕ ਵਧੀਆ ਪੇਸ਼ੈਂਟ ਨੂੰ ਸਾਂਭਣੇ ਵਾਲਾ ਹੋਵੇ, ਉਹਦੀ ਪੋਜੀਸ਼ਨ ਦੇਖ ਕੇ, ਜਿਹੜੇ ਗ੍ਰਹਿ ਤੱਤ ਨੇ ਹਨਾ, ਨਕਸ਼ਤਰ ਨੇ ਜੋ ਵੀ ਹੈ, ਇਹਨਾਂ ਨੂੰ ਦੇਖ ਕੇ ਤੇ ਬੰਦੇ ਦਾ ਅਨੁਮਾਨ ਲਾਇਆ ਜਾ ਸਕਦਾ ਵੀ ਇਹ ਜੀਵਨ ਦੇ ਵਿੱਚ ਕੀ ਕਮਾਉਂਦਾ, ਕੀ ਇਹ ਖੱਟੂਗਾ, ਕੀ ਇਹਦੀ ਮੰਜ਼ਿਲ ਕਿਹੋ ਜਿਹੀ ਹੋਊਗੀ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਉਹਦੇ ਵਿੱਚ ਜਿਹੜਾ ਗ੍ਰਹਿ ਤੱਤ ਕੋਈ ਵੀ ਆ ਮਾੜਾ ਚੱਲ ਰਿਹਾ ਉਹਦੇ ਨਾ, ਤੇ ਉਹਨੇ ਤਾਂ ਨੁਕਸਾਨ ਦੇਣਾ ਹੀ ਆ।
ਹਾਂਜੀ।
ਉਹਦੇ ਵਾਸਤੇ ਤੁਹਾਨੂੰ ਚਾਹੇ ਆਪਾਂ ਕਹਿੰਦੇ ਹੁੰਦੇ ਆ ਵੀ ਪੰਜਵੇਂ ਗੁਰੂ ਗ੍ਰੰਥ ਸਾਹਿਬ ਨੇ ਆਪਣੇ ਉੱਤੇ ਵੀ ਆਪਾਂ ਅਖੰਡ ਪਾਠ ਤੇ ਮਹਾਰਾਜ ਨੂੰ ਮਤਲਬ ਵੀਹ ਪੱਚੀ ਹਜ਼ਾਰ ਰੁਪਏ ਦਾ ਖਰਚ ਤਾਂ ਆਉਂਦਾ ਹੀ ਆ, ਜੇ ਗਰੀਬ ਕਰਦਾ ਤਾਂ ਪੰਦਰਾਂ ਵੀਹ ਤਾਂ ਪੱਕੇ ਕਰਨਾ ਵੀਰੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਆਪਾਂ ਕਹਿੰਦੇ ਆ ਵੀ ਆਪਾਂ ਬਹੁਤਾ ਨਹੀਂ ਲਾਉਂਦੇ, ਜਿੰਨਾ ਕੁ ਅਗਲੇ ਨੂੰ ਲੱਗ ਸਕਦਾ, ਗਰੀਬ ਆ ਉਹਦੇ ਹਿਸਾਬ ਨਾਲ ਹਨਾ ਆਪਣੇ ਕੋਲੋਂ ਕੰਮ ਕਰਾਵੇ।
ਹਾਂਜੀ।
ਤੇ ਉਹ ਹਿਸਾਬ ਨਾਲ ਆਪਾਂ ਕਹਿੰਦੇ ਆ ਵੀ ਆਪਾਂ ਫਾਇਦਾ ਦੇਵਾਂਗੇ। ਹੁਣ ਕਈ ਸਾਡੇ ਪੰਜਾਬੀ ਉਹ ਕਹਿੰਦੇ ਨੇ, ਕਹਿੰਦੇ ਮਹਾਰਾਜ ਅਖੰਡ ਪਾਠ ਨਹੀਂ ਕਰਾਉਣਾ, ਤੁਸੀਂ ਹਵਨ ਕਰ ਦਿਓ ਵੀ ਇੱਕਣ ਇੱਕਣਾ।
ਹਾਂਜੀ।
ਮੈਂ ਕਿਹਾ ਵੀ ਹਵਨ ਦੇ ਉੱਤੇ ਵੀ ਮੰਤਰ ਪੜ੍ਹੇ ਜਾਣੇ ਨੇ ਨਾ, ਮੰਤਰ ਤਾਂ ਪੜ੍ਹੇ ਜਾਣੇ, ਜਿਹੜਾ ਗ੍ਰਹਿ ਦਾ ਆਪਾਂ ਨੇ ਸ਼ਾਂਤੀ ਜਾਂ ਕੋਈ ਵੀ ਆਪਾਂ ਮਨਾਉਂਦੇ ਆ ਤੇ ਉਹਦੇ ਵਾਸਤੇ ਹਵਨ ਤੇ ਮੰਤਰ ਤੰਤਰ ਮੰਤਰ ਯੰਤਰ ਇਦਾਂ ਸਭ ਕੁਝ ਉਹ ਤੇ ਲੱਗਦਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਗੁਰੂ ਗ੍ਰੰਥ ਸਾਹਿਬ ਨੂੰ ਛੱਤੀ ਅਠਤਾਲੀ ਘੰਟੇ ਲੱਗਦੇ ਨੇ ਨਾ, ਸ਼ੁਰੂ ਤੋਂ ਮਹਾਰਾਜ ਆਰੰਭ ਤੋਂ ਐਂਡ ਤੱਕ ਮਹਾਰਾਜ ਜੀ ਦੇ ਸਮਾਪਤੀ ਤੱਕ ਕਹਿ ਲਾ, ਫਿਰ ਮੱਧ ਹੁੰਦਾ ਉਹਦਾ ਮਹਾਰਾਜ ਜੀ ਦਾ।
ਹਾਂਜੀ। ਹਾਂਜੀ। ਹੂੰ। ਹਾਂਜੀ।
ਤੇ ਉੱਦਾਂ ਕਰਕੇ ਉਹ ਪਾਠੀ ਰਾਗੀ ਪਾਠੀ ਕੀਰਤਨ ਸਾਰਾ ਕੁਝ ਕਰਕੇ ਬੇਨਤੀਆਂ ਕਰਦੇ ਨੇ, ਉਹ ਹੋਰ ਹੋਰ ਤਾਂ ਕੁਝ ਨਹੀਂ ਕਰਦੇ।
ਹਾਂਜੀ ਹਾਂਜੀ।
ਵੀ ਮਹਾਰਾਜ ਇਹ ਪਰਿਵਾਰ ਨੇ ਜਿਹੜਾ ਮਨ ਦੀਆਂ ਇੱਛਾ ਪੂਰੀਆਂ ਕਰਨੀਆਂ, ਤੇ ਫਿਰ ਖਰਚਾ ਤਾਂ ਆਉਂਦਾ ਹੀ ਆ।
ਹਾਂਜੀ।
ਹੁਣ ਜਿਨ੍ਹਾਂ ਨੇ ਬੇਨਤੀਆਂ ਕਰਨੀਆਂ ਨੇ ਵੀ ਭਾਈ ਇਹ ਛਕ ਕੇ ਵਧੀਆ ਸਾਨੂੰ ਸੀਸ ਦੇਣ ਹਨਾ, ਤੇ ਹੋਰ ਆਪਾਂ ਨੇ ਇੱਥੇ ਕੀ ਕਰਨਾ।
ਹਾਂਜੀ ਹਾਂਜੀ।
ਇਸ ਕਰਕੇ ਯਾਰ ਮੈਨੂੰ ਬਹੁਤ ਜ਼ਿਆਦਾ ਡਿਸਟਰਬ ਹੋ ਗਿਆ ਮੈਂ ਦੁਨੀਆ ਤੇ ਬਾਈ।
ਅੱਛਾ ਜੀ।
ਤੇ ਵੀ ਇਹਦਾ ਭਲਾ ਕਰੋ ਉਹ ਵੀ ਮਾੜਾ, ਜਿਹੜਾ ਨਹੀਂ ਕਰਦਾ ਉਹ ਵੀ ਚੰਗਾ, ਜਿਹੜਾ ਕਰਦਾ ਉਹ ਵੀ ਚੰਗਾ ਨਾ।
ਹਾਂਜੀ।
ਤੇ ਉਸ ਕਰਕੇ ਆਪਾਂ ਕਹਿੰਦੇ ਵੀ ਆਪਣੇ ਨਾਲ ਖਾਸ ਬੰਦਾ ਹੀ ਮਤਲਬ ਲਿੰਕ ਰੱਖੇ ਜਿਹੜਾ ਰੱਬ ਨੂੰ ਮੰਨਦਾ ਹੈ ਵੀ ਹਾਂ ਵੀ ਦਾਨ ਪੁੰਨ ਸੇਵਾ ਹਨਾ, ਵੰਡ ਕੇ ਛਕਣਾ।
ਹਾਂਜੀ ਹਾਂਜੀ। ਹੂੰ।
ਤੇ ਇਸ ਕਰਕੇ ਆਪਾਂ ਕਹਿੰਦੇ ਹੁੰਦੇ ਆ ਬਾਈ ਵੀ ਆਪਣੇ ਨਾਲ ਉਹ ਬੰਦਾ ਲਿੰਕ ਕਰਕੇ ਵਧੀਆ ਕਰੇ ਜਿਹਦਾ ਮੰਗਲ ਹੁੰਦਾ ਨੀ ਗਾ, ਜਿਹੜਾ ਉਹਨੂੰ ਮਤਲਬ ਅਮੰਗਲ ਹੋ ਰਿਹਾ ਨਾ, ਮਾੜਾ ਹੋ ਰਿਹਾ ਉਹਦਾ, ਕਰ ਉਹ ਚੰਗਾ ਰਿਹਾ ਨਾ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਉੱਥੋਂ ਸਾਨੂੰ ਪਤਾ ਲੱਗਦਾ ਇਹਦਾ ਮੰਗਲ ਗ੍ਰਹਿ ਖਰਾਬ ਆ।
ਅੱਛਾ ਜੀ।
ਕਿਉਂਕਿ ਜੇ ਮੰਗਲ ਆ ਜਿਹੜਾ ਜੇ ਸ਼ੁਭ ਹੋ ਗਿਆ ਫਿਰ ਤਾਂ ਤੁਹਾਡਾ ਮਾੜਾ ਹੋਣਾ ਨਹੀਂ। ਐ ਨਹੀਂ ਕਹਿੰਦਾ ਵੀ ਤੁਹਾਡੇ ਸਾਰਾ ਜੀਵਨ ਬਦਲੂ, ਕੁਛ ਨਾ ਕੁਛ ਤੁਹਾਡੇ ਪੰਜਾਹ ਪਰਸੈਂਟ ਵੀਹ ਪਰਸੈਂਟ ਤੇ ਕਰਮਾਂ ਦੇ ਮੁਤਾਬਕ ਤੁਹਾਨੂੰ ਮਿਲਣੀ ਆ ਸੁੱਖ ਦਾ ਮਤਲਬ ਸਾਧਨ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਤੇ ਉਹ ਫਿਰ ਕਰਨੇ ਪੈਂਦੇ ਨੇ ਮਹਾਰਾਜ। ਇਸ ਕਰਕੇ ਤੇ ਆਪਾਂ ਬੇਨਤੀ ਵੀ ਕਰਦੇ ਆ ਵੀ ਸਰੀਰ ਉੱਤੇ ਕਿਸੇ ਨੂੰ ਹਨਾ ਕੋਈ ਵੀ ਰੋਗ ਆ, ਵੀ ਆਪਣੇ ਕੋਈ ਫੀਸ ਨਹੀਂ ਹੈਗੀ, ਜਾਂ ਟੈਸਟ ਆ ਜਾਂ ਪਰਚੀ ਆ ਫਲਾਣਾ ਹੈ ਧਮਕਾ ਹੈ ਹਨਾ, ਆਪਾਂ ਕਲੀਅਰ ਕੱਟ ਗੱਲ ਕਰਦੇ ਆ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਹੁਣ ਜਿਹੜਾ ਵੀਰੇ ਹੁਣ ਜਿਵੇਂ ਕੋਈ ਵੀ ਬਣਾਉਣਾ ਹੈ ਨਾ, ਜਿਹੜੇ ਮੰਤਰ ਪੜ੍ਹਨੇ ਨੇ ਉਹ ਢੌਂਸੀ ਸ਼ਨੀ ਮਹਾਰਾਜ ਦੇ ਪੜ੍ਹ ਪੜ੍ਹਦੇ ਨੇ, ਤੇ ਮੰਗਲ ਦੇ ਜਿਹੜੇ ਆਮ ਬ੍ਰਾਹਮਣ ਪੰਡਤ ਨੇ, ਇਹ ਉਸ ਕਰਕੇ ਇਦਾਂ ਦਾ ਇਹਨਾਂ ਨੂੰ ਵੰਡਿਆ ਹੋਇਆ ਸਾਰਿਆਂ ਨੂੰ।
ਹਾਂਜੀ। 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 ਅੱਛਾ ਜੀ।
ਤੇ ਗੁਰੂ ਗ੍ਰੰਥ ਸਾਹਿਬ ਨੂੰ ਸਭ ਕੁਝ ਦਿੱਤਾ ਹੋਇਆ, ਚਾਰੇ ਵਰਨ ਹਨਾ, ਚਾਰੇ ਦਰਵਾਜ਼ੇ, ਇਹਨਾਂ ਨੂੰ ਕੋਈ ਵੀ ਨਮਸਕਾਰ ਕਰ ਕਰਕੇ ਲੈ ਸਕਦਾ ਖੁਸ਼ੀਆਂ ਨਾ।
ਹਾਂਜੀ ਹਾਂਜੀ। ਹਾਂਜੀ।
ਉਹ ਮਹਾਰਾਜ ਜੀ ਨੇ ਲਿਖਿਆ ਜੋ ਮਤਲਬ ਕਹਿੰਦੇ ਉਹਨਾਂ ਨੂੰ ਮਿਲੂਗਾ ਖੋਜ ਸ਼ਬਦ ਮੇਲੇ ਹਨਾ ਜੀ।
ਹਾਂਜੀ।
ਵੀ ਜਿਹੜਾ ਖੋਜੂਗਾ ਉਹਨੂੰ ਉਹ ਸ਼ਬਦ ਦੇ ਵਿੱਚੋਂ ਮਿਲੂਗਾ।
ਹੂੰ।
ਹੁਣ ਜਿਹਨੇ ਮੇਰੇ ਵਰਗੇ ਨੇ ਖੋਜਣਾ ਹੀ ਨਹੀਂ, ਉਹਨੂੰ ਕੀ ਮਿਲਣਾ ਹਨਾ।
ਹੂੰ।
ਮਹਾਰਾਜ ਜੀ ਬਾਣੀ ਕਹਿੰਦੇ ਰੋਜ਼ ਪੜ੍ਹ, ਬੰਦੇ ਖੋਜ ਦਿਨ ਹਰ ਰੋਜ਼ ਹਨਾ ਜੀ।
ਹਾਂਜੀ।
ਇਹ ਉਹ ਗੱਲ ਆ ਵੀ ਮਹਾਰਾਜ ਬੰਦਾ ਐਸ਼ ਪ੍ਰਸਤੀ ਕਰਨਾ ਹੀ ਚਾਹੁੰਦਾ ਕਿ ਨਹੀਂ, ਵੀ ਆਹ ਹੋਵੇ ਜਿਵੇਂ ਰਵਿਦਾਸ ਮਹਾਰਾਜ ਕਹਿੰਦੇ ਨੇ ਧੰਨਾ ਧੰਨਾ ਮਹਾਰਾਜ ਜੀ, ਉਹ ਕਹਿੰਦੇ ਇੱਕ ਲਵੇਰੀ ਦੇ, ਇੱਕ ਛੰਨਾ ਦੇ, ਇੱਕ ਮਤਲਬ ਉਹਨੂੰ ਧਾਰ ਚੋਣੇ ਵਾਲੀ ਦੇ, ਉਹਨਾਂ ਦੇ ਆਰਤੇ ਦੇ ਵਿੱਚ ਆ।
ਹੂੰ, ਸਹੀ ਗੱਲ ਹੈ ਜੀ। ਹੂੰ। ਅੱਛਾ ਜੀ।
ਜਦ ਧੰਨਾ ਲੇਵੇ ਮੰਗੀ ਤੋ ਨਾਮ ਤੇਰੋ ਆਰਤਾ।
ਹਾਂ। ਅੱਛਾ ਜੀ।
ਇਹ ਉਹ ਗੱਲ ਆ ਵੀ ਹਨਾ ਵੀ ਰੱਬ ਨੂੰ ਮੰਨਣਾ ਚਾਹੀਦਾ, ਝੂਠ ਤੂਫਾਨ ਕਿਸੇ ਵਿਰੁੱਧ ਜਾਂ ਮਤਲਬ ਆਪਣਾ ਹੀ ਜੀਵਨ ਆਪਣਾ ਸੌਖਾ ਨਿਕਲ ਜਾਵੇ ਫਿਰ ਮੰਗਲ ਹੋ ਜਾਂਦਾ।
ਹਾਂਜੀ।
ਜਦੋਂ ਆਪਾਂ ਕਿਸੇ ਦੀਆਂ ਜ਼ਿੰਮੇਵਾਰੀਆਂ ਕਿਸੇ ਦੇ ਵਿੱਚ ਇੰਟਰਫੇਅਰ ਕਰਦੇ ਹਾਂ ਤਾਂ ਫਿਰ ਗ੍ਰਹਿ ਕਹਿੰਦਾ ਵੀ ਇਹ ਤੂੰ ਹਨਾ ਵੀ ਇੱਦਾਂ ਨਾ ਕਰ ਨਾ, ਪਹਿਲਾਂ ਤੂੰ ਆਪਣਾ ਠੀਕ ਕਰ, ਸੁਖੀ ਕਰ, ਫਿਰ ਤੂੰ ਕਿਸੇ ਦੇ ਅੱਗ ਲਾ, ਪਹਿਲਾਂ ਆਪਣੇ ਘਰ ਨੂੰ ਲਾ ਕੇ ਦੇਖ।
ਹੂੰ। ਹੂੰ।
ਤੇ ਬਾਕੀ ਹੋਰ ਕੋਈ ਆਪਾਂ ਇਹ ਪਾਣੀ ਦਾ ਪੁਤਲਾ ਹੈ, ਬੁਲਬੁਲਾ ਹੈ, ਜਿਹੜਾ ਇਨਸਾਨ ਆ ਜੀ, ਕੋਈ ਗਰਮੀ ਜਾ ਕੇ ਵੱਧ ਘੱਟ ਸ਼ਬਦ ਬੋਲਿਆ ਹੋਵੇ ਤਾਂ ਆਪਾਂ ਮਾਫੀ ਮੰਗਦੇ ਹਾਂ, ਕਿਉਂਕਿ ਹੰਕਾਰ ਕੇ ਨਹੀਂ ਬੋਲਿਆ ਆਪਾਂ ਨੇ।
ਹਾਂਜੀ। ਹਾਂਜੀ, ਇਹ ਵੀ।
ਵੀ ਕਿਸੇ ਨੂੰ ਡਿਸਟਰਬ ਨਾ ਕਰੋ।
ਹਾਂਜੀ, ਨਾਲੇ ਜੀ ਮੈਂ ਵੀ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਸੁਣਨਗੇ ਸਾਰੇ, ਬਈ ਆਪਾਂ ਹੰਕਾਰ ਵਿੱਚ ਨਹੀਂ ਕਹਿੰਦੇ ਵੀ ਆਪਾਂ ਠੀਕ ਕਰ ਦਾਂਗੇ ਤੁਹਾਨੂੰ ਪੰਜਾਹ ਤੇ ਨੱਬੇ ਪਰਸੈਂਟ ਸਾਰਾ। ਇਹ ਆਪਾਂ ਗੁਰੂਆਂ ਦੇ ਆਸ਼ੀਰਵਾਦ ਨਾਲ ਹੀ, ਉਹਨਾਂ ਦੇ ਨਾਲ ਹੀ ਕਹਿੰਦੇ ਨੇ। ਉਹਨਾਂ ਤੇ ਆਪਾਂ ਵੱਖ ਨਹੀਂ ਕੋਈ ਸੋਚਦਾ ਬਈ ਹੁਣ ਲੋਕ ਜੀ ਇੱਦਾਂ ਇੱਦਾਂ ਵੀ ਸੋਚ ਸਕਦੇ ਨੇ ਬਈ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਜਗ੍ਹਾ ਕਹਿੰਦੇ ਨੇ ਉਹ ਨਾ ਕਰਾਓ ਵੀ ਆਪਣਾ ਕਰਾ ਲਓ, ਮਤਲਬ ਲੋਕਾਂ ਦੀ ਮੱਤ ਤਾਂ ਕੁਛ ਵੀ ਸੋਚ ਸਕਦੇ ਨੇ।
ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਕਹਿੰਦੇ ਹਾਂ ਵੀ ਅਖੰਡ ਪਾਠ ਕਰਾਓ, ਵਧੀਆ ਪਾਠੀ ਲਿਆਓ, ਕੀਰਤਨ ਕਰੋ, ਕਰਵਾਓ ਭੋਗ ਤੇ ਵੀ ਹਨਾ, ਤੇ ਲੰਗਰ ਚਲਾਓ, ਕਿਸੇ ਗਰੀਬ ਦੇ ਮੂੰਹ ਚ ਪਾਓ, ਇਹ ਨਹੀਂ ਕਹਿੰਦੇ ਅਸੀਂ।
ਬਈ ਆਪਾਂ ਹਾਂਜੀ। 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 ਹਾਂਜੀ, ਅਸੀਂ ਤਾਂ ਉਹਨਾਂ ਨੂੰ ਪਹਿਲਾਂ ਹੀ।
ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਹਾਂਜੀ।
ਹਾਂਜੀ। ਹਾਂਜੀ, ਅਸੀਂ ਤਾਂ ਉਹਨਾਂ ਨੂੰ ਪਹਿਲਾਂ ਹੀ ਜੀ Free ਸਭ ਤੋਂ ਵੱਡੀ ਚੀਜ਼ ਦੱਸਤੀ, ਜਿਹੜੇ ਮਤਲਬ ਪੰਜਾਬੀ ਨੇ, ਸਿੱਖ ਵੀ ਨੇ, ਹੈ ਨਾ, ਵੀ ਇਹ ਤੁਸੀਂ ਪੰਜ ਬਾਣੀਆਂ ਦਾ ਪਾਠ ਇੱਕ ਟਾਈਮ ਰੋਜ਼ ਕਰਦੇ ਹੋ, ਫਿਰ ਤੁਹਾਡੇ ਗ੍ਰਹਿ ਵੈਸੇ ਹੀ ਵਧੀਆ ਰਹਿਣਗੇ, ਦੱਸੋ। ਸਭ ਤੋਂ।
ਹਾਂ, ਫਿਰ ਜਦੋਂ ਨਿਤਨੇਮੀ ਆ, ਆਪਣੇ ਬਾਬਾ ਨੰਦ ਸਿੰਘ ਕਹਿੰਦੇ ਹੁੰਦੇ ਸੀਗੇ, ਬ੍ਰਹਮ ਗਿਆਨੀ ਸੀ, ਤੇ ਹੁਣ ਵੀ ਬੈਠੀ ਆ ਦੁਨੀਆ ਬ੍ਰਹਮ ਗਿਆਨੀ ਦੀ, ਤਾਂ ਹੀ ਧਰਤੀ ਬਚੀ ਹੋਈ ਆ।
ਹਾਂਜੀ। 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 ਅੱਛਾ ਜੀ।
ਤੇ ਉਹ ਕਹਿੰਦੇ ਵੀ ਮੰਗਲ ਤਾਂ ਹੀ ਹੋਊ ਜੇ ਤੁਸੀਂ ਮੰਗਲ ਭਾਲੋਗੇ,
ਅੱਛਾ ਜੀ।
ਕਿਸੇ ਦਾ ਭਲਾ ਕਰੋਗੇ।
ਹਾਂਜੀ।
ਉਹ ਗੁਰੂ ਗ੍ਰੰਥ ਸਾਹਿਬ ਦਾ ਗੁਟਕਾ ਨੀ ਮਹਾਰਾਜ ਸਾਹਿਬ ਦਿੰਦੇ ਸੀਗੇ।
ਅੱਛਾ ਜੀ।
ਉਹ ਮੁਸਲਮਾਨੀ ਨੂੰ ਮੁਸਲਮਾਨੀ ਦਾ ਤੇ ਉਹਨਾਂ ਨੂੰ ਉਹ ਦਿੰਦੇ ਸੀਗੇ ਵੀ ਇਹ ਆਪਣਾ ਧਰਮ ਦਾ ਪੜ੍ਹਿਆ ਕਰੋ।
ਅੱਛਾ ਜੀ।
ਆਪਾਂ ਕਿਸੇ ਧਰਮ ਨੂੰ ਤੋੜਨਾ ਨਹੀਂ ਮਹਾਰਾਜ, ਉਹ ਉਹ ਜੁੜੇ ਹੋਏ ਨੇ, ਮੈਂ ਆਪਾਂ ਕਾਹਦੀ ਤੋੜੀਏ।
ਹਾਂਜੀ। ਹਾਂਜੀ ਹਾਂਜੀ।
ਉਹ ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ ਹਨਾ, ਕੋਈ ਕੁਛ ਕਹਿੰਦਾ, ਐ ਤਾਂ ਰੱਬ ਦਾ ਹੀ ਨਾਂ ਆ।
ਹਾਂਜੀ। ਹਾਂਜੀ ਹਾਂਜੀ।
ਮੁਸਲਮਾਨ ਨੇ ਅੱਲਾ ਕਹਿਤਾ, ਮਹਾਰਾਜ ਜੀ ਨੇ ਆਪਣੇ ਫਤਿਹ ਕਹਿਤੀ ਹਨਾ।
ਹਾਂਜੀ। ਹਾਂਜੀ।
ਤੇ ਹਿੰਦੂਆਂ ਦੇ ਵਿੱਚ ਮਹਾਰਾਜ ਸ਼ਿਵ ਜੀ ਨੇ ਜਾਂ ਹੋਰ ਵੀ ਤੇਤੀ ਕਰੋੜ ਦੇਵੀ ਦੇਵਤੇ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ। ਹਾਂਜੀ। ਹਾਂਜੀ।
ਜੇ ਆਪਾਂ ਇਸ ਕਰਕੇ ਕਹਿੰਦੇ ਆ ਵੀ ਆਪਣੇ ਨਾਲ ਕੋਈ ਵਧੀਆ ਬਣਿਆ ਨਾ, ਆਪਾਂ ਸ਼ਨੀ ਮਹਾਰਾਜ ਦੀ ਕਰਕੇ ਮੰਦਰ ਦੀ ਤਰਫ ਤੋਂ ਆਪਾਂ ਬੇਨਤੀ ਕਰਦੇ ਹੁੰਦੇ ਆ ਤੇ ਆਪਣੀ ਸੰਸਥਾ ਹੈ ਨਾ, ਉਹ ਜਿਹੜੀ ਦਿੱਲੀ ਵਾਲੇ ਦਾ ਬੀਬੀ ਦਾ ਫੋਨ ਆਇਆ, ਪਹਿਲਾਂ ਮੈਨੂੰ ਸਭ ਕੁਝ ਕਹੀ ਜਾਵੇ ਬਾਈ,
ਹਾਂਜੀ। ਹਾਂਜੀ। ਹੂੰ ਹੂੰ। ਅੱਛਾ ਜੀ।
ਮੈਂ ਬਾਬਾ ਜੀ ਐਂ ਕਰ ਦੂੰ, ਮੇਰਾ ਮੁੰਡਾ ਬਾਹਰ ਆ ਕੈਨੇਡਾ 'ਚ, ਮੇਰੇ ਘਰ ਵਾਲਾ ਰਿਟਾਇਰ ਹੋਇਆ, ਮੈਂ ਵੇਖਣਾ, ਮੈਂ ਆਹ ਵੀ ਚੱਲ ਠੀਕ ਆ ਬੀਬੀ, ਤੇਰੇ ਲਈ ਆ ਨਾ, ਤੇ ਤੇਰੇ ਲਈ ਰਹੇ ਭਾਈ, ਤੂੰ ਵਧੀਆ ਆਨੰਦ ਮਾਣੇ।
ਹਾਂਜੀ। ਹਾਂਜੀ।
ਫੇਰ ਕਰਨ ਲੱਗ ਗਈ, ਮੈਂ ਬਾਬਾ ਜੀ ਊਂ ਹੀ ਪੈਸੇ ਤੁਹਾਡੇ ਪੰਜ ਚਾਰ ਸੌ ਪਾ ਦਿੰਦੇ ਆ ਖਾਤੇ 'ਚ, ਪੰਦਰਾਂ ਸੌ ਪਾ ਦਿੰਦੇ ਆ।
ਹੂੰ।
ਮੈਂ ਕਿਹਾ ਵੀ Free ਆ, ਇਹ ਕਾਹਦਾ ਮੈਂ ਕਿਹੜਾ ਜ਼ੋਰ ਲਾਇਆ।
ਅੱਛਾ ਜੀ।
ਹੁਣ ਤੈਨੂੰ ਮੈਂ ਇਲਾਜ ਦੱਸਦਾ ਭਾਈ, ਆਹ ਤੇਰਾ ਹੱਲ ਆ, ਚਾਲੀ ਦਿਨਾਂ ਦੇ ਵਿੱਚ ਨਾ ਹੋਇਆ ਤਾਂ ਆਪਾਂ ਲੈਣ ਦੇਣ ਕਰਾਂਗੇ ਤੁਹਾਡੇ ਨਾਲ।
ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਆਪਾਂ ਬਾਈ ਚਰਨਜੀਤ ਸਿੰਘ ਜੀ ਬਹੁਤ ਡਿਸਟਰਬ ਹੋ ਗਿਆ ਸੀ ਮੈਂ।
ਹੂੰ।
ਆਪਾਂ ਤਾਂ ਕਹਿੰਦੇ ਆ ਵੀ ਆਪਾਂ ਨੇ ਕਿਹੜਾ ਫਰਾਡ ਕਰਨਾ,
ਹਾਂਜੀ।
ਵੀ ਚੈਨਲ ਤੇ ਨੰਬਰ ਲਾਤਾ ਆਪਾਂ ਚੱਕਣਾ ਨੀ ਗਾ।
ਹਾਂਜੀ।
ਆਪਾਂ ਨੇ ਕਿਹੜਾ ਵਿਊ ਚਾਹੀਦੇ ਨੇ
ਹਾਂਜੀ।
ਵੀ ਇੰਨੇ ਲੱਖ ਵਿਊ ਆਪਾਂ ਨੇ, ਆਪਾਂ ਨੂੰ ਨੀ ਚਾਹੀਦਾ ਬਾਈ। ਆਪਾਂ ਤਾਂ ਆਪਣੇ ਬੰਦਿਆਂ ਦਾ ਭਲਾ ਕਰੀਏ, ਜਿਹੜਾ ਕੋਈ ਦੁਖੀ ਆ ਰੱਬ ਨੇ ਮੇਰੇ ਹੱਥੀਂ ਭਲਾ ਕਰਾਵੇ।
ਹਾਂਜੀ।
ਸ਼ਨੀ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਨਾ, ਸਾਰੇ ਧਰਮਾਂ ਵਾਲੇ, ਤੇ ਆਪਣੀ ਇਹ ਇੱਛਾ ਹੈ ਬਾਈ।
ਹਾਂਜੀ। ਹਾਂਜੀ। ਅੱਛਾ ਜੀ।
ਪੈਸਾ ਰੋਟੀ ਤਾਂ ਚੱਲੀ ਜਾਂਦੀ ਹੈ, ਬਾਕੀ ਜਿਹੜਾ ਉਹ ਚਾਹੀਦਾ ਉਹ ਫੇਰ ਵੀ ਰੱਬ ਦੇ ਦਿੰਦਾ ਆਪਾਂ ਨੂੰ, ਫਿਰ ਆਪਾਂ ਬੇਈਮਾਨੀ ਕਾਹਦੇ ਕਰਨੀ ਆ।
ਹਾਂਜੀ।
ਉਹਨਾਂ ਵਾਸਤੇ ਜਪ ਤਪ ਕਰੇ ਹਨਾ, ਜਿਵੇਂ ਪਾਠੀ ਆ ਉਹ ਸ਼ੋਧ ਕੇ ਪਾਠ ਕਰੇ, ਜੇ ਕੋਈ ਬਹਿੰਦਾ ਉਹਨੂੰ ਸੁਣਾਵੇ ਹਨਾ।
ਹਾਂਜੀ। ਹੂੰ। ਹਾਂਜੀ।
ਇਹ ਪਾਠੀਆਂ ਦੇ ਰੂਲ ਨੇ, ਸਿੰਘਾਂ ਦੇ ਜਿਹੜੇ ਵੀ ਉਹ ਕੀਰਤਨ ਕਰਦੇ ਨੇ ਤੇ ਕੀਰਤਨ ਸੁਣਾ ਕੇ ਉਹ ਜਿਹੜੀਆਂ ਗਲਤ ਨੈਗੇਟਿਵਿਟੀ ਹੁੰਦੀਆਂ ਨੇ ਉਹ ਬਾਣੀ ਦੇ ਨਾਲ ਸ਼ੁੱਧ ਹੋ ਜਾਂਦੀਆਂ ਨੇ, ਕਿਉਂਕਿ ਸਫਾਈ ਹੋ ਜਾਂਦੀ ਆ, ਬਿਮਾਰੀਆਂ ਭੱਜ ਜਾਂਦੀਆਂ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਜਿੱਥੇ ਆਪਾਂ ਕੁਛ ਵੀ ਕਰਦੇ ਹਾਂ ਰੱਬ ਦਾ ਨਾਮ ਲੈਂਦੇ ਹਾਂ।
ਹਾਂਜੀ।
ਤੇ ਉਹ ਗੱਲਾਂ ਨੇ ਬਾਈ, ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਖਿਮਾ ਦੇ ਜਾਚਕ ਹਾਂ, ਮਾਫੀ ਵੀ ਮੰਗ ਲਾਂਗੇ ਦੁਬਾਰੇ, ਕਿਉਂਕਿ ਆਪਾਂ ਕਿਸੇ ਇਨਸਾਨ ਨੂੰ ਮਾੜਾ ਨਹੀਂ ਕਿਹਾ,
ਹਾਂਜੀ। ਠੀਕ ਹੈ ਜੀ।
ਕਿਸੇ ਜਾਤ ਮਜ਼ਹਬ ਨੂੰ, ਕਿਸੇ ਸੰਸਥਾ ਨੂੰ ਨਾ।
ਹਾਂਜੀ।
ਤੇ ਆਪਾਂ ਨੇ ਵੀ ਸਿੱਖਿਆ ਹੋਇਆ, ਆਪਾਂ ਤਾਂ ਪਾਉਂਦੇ ਹਾਂ ਭਾਈ ਵੀ ਹਸਤ ਰੇਖਾ ਦੁਆਰਾ ਆਪਣਾ ਜੀਵਨ ਚੈੱਕ ਕਰਵਾ ਕੇ ਤੁਸੀਂ ਆਪਣਾ ਜੀਵਨ ਸੁਖੀ ਕਰ ਸਕਦੇ ਹੋ ਵੀ ਹਾਂ ਵੀ ਹਾਂ ਵੀ ਹਨਾ ਵੀ।
ਹਾਂਜੀ।
ਇੱਦਾਂ ਦੀਆਂ ਇੱਛਾ ਨੇ ਆਪਣੀਆਂ। ਤੇ ਮੰਗਲਵਾਰ ਦੀ ਮੰਗਲ ਕਰਨ ਮਹਾਮਾਈ, ਤੇ ਸਾਰੇ ਜਿਹੜੇ ਮੰਗਲਵਾਰ ਮੰਗਲ ਨੇ, ਗੁਰੂ ਗ੍ਰੰਥ ਸਾਹਿਬ, ਹਨੂੰਮਾਨ ਜੀ ਤੇ ਹੋਰ ਵੀ ਜੋ ਵੀ ਨੇ ਮਹਾਰਾਜ, ਜਿਹਨੂੰ ਆਪਾਂ ਇੱਟ ਨੂੰ ਮੰਨਦੇ ਆ ਉਹ ਵੀ ਫਲ ਦਿੰਦੀ ਆ।
ਹਾਂਜੀ। ਅੱਛਾ ਜੀ।
ਹੁਣ ਕਈ ਕਹਿੰਦੇ ਨੇ ਵੀ ਆਏ ਆ ਵੀ ਮੜੀ ਮਸਾਣੀ ਫਲਾਣੀ ਹਨਾ, ਤੇ ਉਹ ਉਹਦੇ ਵਿੱਚ ਮੜੀ ਮਸਾਣੀ 'ਚ ਕੀ ਹੁੰਦਾ ਮਹਾਰਾਜ, ਅਸੀਂ ਤਾਂ ਰਹੇ ਹਾਂ ਸੰਤਾਂ ਕੋਲ ਦਿਖਿਆ ਨਹੀਂ ਗਿਆ।
ਹਾਂਜੀ।
ਹਾਂ ਫਿਰ ਇੱਦਾਂ ਥੋੜ੍ਹਾ ਹੁੰਦਾ ਵੀ ਜਿਸ ਤਰ੍ਹਾਂ ਮਹਾਰਾਜ ਕਹਿੰਦੇ ਆਪਣੇ ਗੁਰੂ ਪੀਰ ਪੈਗੰਬਰ ਸਾਰੇ ਇਹੀ ਕਹਿੰਦੇ ਨੇ, ਕਹਿੰਦੇ ਤੂੰ ਹੀ ਰੱਬ ਆ, ਤੂੰ ਹੀ ਪਾਪੀ ਆ।
ਹੂੰ ਹੂੰ। ਹਾਂਜੀ। ਹੂੰ।
ਰੱਬ ਤਾਂ ਨਹੀਂ ਆ ਕੇ ਤੈਨੂੰ ਕਹਿੰਦਾ ਵੀ ਤੂੰ ਪਾਪ ਕਰ।
ਨਹੀਂ।
ਫਿਰ ਉਹ ਆਪਣੇ ਜੋਸ਼ 'ਚ ਆਪਣੇ ਹੋਸ਼ 'ਚ ਕਮਾ ਕੇ ਗਲਤ ਕੰਮ ਕਰ ਬਹਿੰਦਾ, ਫਿਰ ਪਛਤਾਉਂਦਾ ਹਨਾ ਵੀ ਜੇ ਮੈਂ ਆਹ ਨਾ ਕੰਮ ਕਰਦਾ ਤੇ ਮੈਂ ਚੁੱਪ ਕਰ ਜਾਂਦਾ, ਜੇ ਐਂ ਕਰਦਾ।
ਹਾਂਜੀ। ਹੂੰ।
ਪਰ ਜਦੇ ਤੋਂ ਨਹੀਂ ਕਰਿਆ, ਬਾਅਦ 'ਚ ਤਾਂ ਹੱਲ ਹੀ ਹੋਣਾ ਮਹਾਰਾਜ।
ਹਾਂਜੀ।
ਜੇ ਜਿਹੜਾ ਪਹਿਲਾਂ ਗੁਰੂਆਂ ਪੀਰਾਂ ਦੇ ਨਾਲ ਬੜਿਆਂ ਦੇ ਸਤਿਕਾਰ, ਛੋਟੇ ਨਾਲ ਪਿਆਰ ਕਰਦੇ ਨੇ, ਤੇ ਉਹ ਮੰਗਲ ਰਹਿੰਦੇ ਨੇ, ਦਇਆ ਕਰਦਾ, ਰਹਿਮ ਕਰਨਾ ਹਨਾ, ਹਾਂ ਵੀ ਆਪਣੇ ਆਪ ਤੋਂ ਨੀਵਾਂ ਸਮਝਣਾ, ਤੇ ਉਹ ਬੰਦੇ ਨੂੰ ਸਭ ਕੁਝ ਮਿਲਦਾ ਵੀਰੇ।
ਹਾਂਜੀ। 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 ਹੂੰ।
ਆਪਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਕਮੈਂਟ ਮਾਰੋ, ਕੋਈ ਪੁੱਛਣਾ ਤੁਹਾਨੂੰ ਨਹੀਂ ਵਧੀਆ ਲੱਗਦਾ, ਆਪਾਂ ਉਹ ਆਈਟਮ ਤੁਹਾਡੇ ਮੂਹਰੇ ਪੇਸ਼ ਕਰੀਏ ਵੀ ਜਿਹਦੇ ਨਾਲ ਤੁਹਾਨੂੰ ਖੁਸ਼ੀਆਂ ਮਿਲਣ, ਤੁਸੀਂ ਸਾਨੂੰ ਲਿੰਕ ਰੱਖੋ ਹਨਾ।
ਹਾਂਜੀ। ਹਾਂਜੀ ਹਾਂਜੀ, ਆਪ ਦੱਸੋ ਵੀ ਤੁਸੀਂ ਕੀ ਸੁਣਨਾ ਚਾਹੁੰਦੇ ਹੋ, ਕੀ ਜਾਣਨਾ ਚਾਹੁੰਦੇ ਹੋ।
ਹਾਂ,
ਅਸੀਂ ਤਾਂ ਹਰ ਵਾਰ ਕਹਿੰਦੇ ਵੀ ਕਮੈਂਟਸ ਵਿੱਚ ਪੁੱਛੋ, ਆਪ ਦੱਸੋ ਤੁਸੀਂ।
ਕੋਈ ਵੀ ਸਵਾਲ ਜਵਾਬ ਸਰੀਰ ਤੇ ਪੁੱਛੋ, ਰੋਗ ਆ ਕੋਈ, ਗ੍ਰਹਿ ਕਲੇਸ਼ ਆ, ਜਾਂ ਕੋਈ ਵੀ ਦਿੱਕਤ ਆ ਰਹੀ ਆ ਨਾ, ਵੀ ਬੇਨਤੀ ਕਰਕੇ ਆਪਾਂ ਨੇ ਉਹਨਾਂ ਨੂੰ ਸੁਖੀ ਕਰਨ ਦਾ ਯਤਨ ਕਰਦੇ ਹਾਂ, ਤੁਹਾਨੂੰ ਪਤਾ ਹੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂ, ਪ੍ਰੋਪਰ ਉਹ ਬੰਦਾ ਨਾਲ ਦਾ ਬਰਾਬਰ ਦਾ ਨਾਲ ਜ਼ੋਰ ਲਾਵੇ ਤਾਂ। ਹੁਣ ਕੱਲਾ ਟਾਇਰ ਇੱਕ ਪੈਂਚਰ ਹੋ ਗਿਆ, ਕੱਲਾ ਹੀ ਥੋੜ੍ਹਾ ਖਿੱਚ ਕੇ ਲੈ ਜੂ, ਉਹਨੂੰ ਬਦਲਣਾ ਪੈਣਾ ਆਪਾਂ ਨੂੰ।
ਹਾਂਜੀ। ਹੂੰ।
ਉਸ ਕਰਕੇ ਚੰਗਾ ਜੀ, ਨਮਸਕਾਰ ਤੇ ਹੋਵੇ ਸਾਰਿਆਂ ਨੂੰ, ਇਨਸਾਨ ਜਿਹੜਾ ਰੱਬ ਦੇ ਰੂਪਾਂ ਨੂੰ ਸਾਰੇ ਚੁਰਾਸੀ ਲੱਖ ਜੂਨ ਉਹਨਾਂ ਨੂੰ ਨਮਸਕਾਰ ਮਹਾਰਾਜ।
ਚੰਗਾ।
ਸਾਤੋਂ ਕੋਈ ਗਲਤੀ ਖਿਮਾ ਦੇ ਜਾਤਕਾਂ। ਜੈ ਸ਼ਨੀਦੇਵ। ਮੰਗਲ ਮੰਗਲ ਵਿੱਚ ਹੋਵੇ, ਗੁਰੂ ਗ੍ਰੰਥ ਸਾਹਿਬ ਮੰਗਲ ਕਰਨਾ, ਇਹ ਸੁੱਧ ਬੁੱਧ ਸਭ ਕੁਝ ਦੇਣੇ ਵਾਲੇ ਨੇ। ਤੇ ਬਾਕੀ ਸਾਡਾ ਨੰਬਰ ਆ, ਸੰਪਰਕ ਕਰੋ ਕਦੇ ਵੀ। ਚੰਗਾ ਜੀ, ਫਤਿਹ, ਮੰਗਲ, ਜੈ ਸ਼ਨੀਦੇਵ।